Baba Bulleh Shah ji ਫਰਮਾਉਂਦੇ ਨੇ ਕਿ ਪੈਰ ਪੈਰਾਂ ਨਾਲ ਤੁਰਦੇ ਵੇਖੇ, ਹੱਥ ਹੱਥਾਂ ਨਾਲ ਜੁੜਦੇ ਵੇਖੇ, ਇੱਕੋ ਮਾਂ ਦੇ ਜੰਮੇ ਪੁੱਤਰ ਇੱਕ ਦੂਜੇ ਤੋਂ ਸੜਦੇ ਵੇਖੇ। ਤੇ ਡੰਗਰ ਲੈ ਗਏ ਬਾਜੀ, ਬੰਦੇ ਰੋਟੀ ਪਿੱਛੇ ਲੜਦੇ ਵੇਖੇ। ਤੇ ਸਲੂਕ ਨਾ ਰੱਖਣ ਆਪਸ ਵਿੱਚ ਜਿਹੜੇ, ਹਜ਼ਾਰਾਂ ਹੋਵਣ ਪਰ ਹਰਦੇ ਵੇਖੇ। ਤੇ ਕਾਮਲ ਮੁਰਸ਼ਦ ਲੰਘ ਜਾਵੇ ਜਿੱਧਰੋਂ, ਬੰਦੇ ਰੱਬ ਰੱਬ ਕਰਦੇ ਵੇਖੇ, ਹਾਏ ਬੰਦੇ ਰੱਬ ਰੱਬ ਕਰਦੇ ਵੇਖੇ। ਰਾਂਝਾ ਚਾਕ ਨਾ ਆਖੋ ਕੁੜੀਓ, ਇਹਨੂੰ ਚਾਕ ਕਹਿੰਦੀ ਸ਼ਰਮਾਵਾਂ। ਤਖਤ ਹਜ਼ਾਰੇ ਦਾ ਹੈ ਇਹ ਮਾਲਕ, ਤੇ ਮੈਂ ਹੀਰ ਸਿਆਲ ਸਦਾਵਾਂ। ਤੇ ਮੇਰੇ ਜਿਹੀਆਂ ਲੱਖ ਹੀਰਾਂ ਇਸ ਨੂੰ, ਹਾਏ ਮੈਂ ਕਿਸ ਗਿਣਤੀ ਵਿੱਚ ਆਵਾਂ। ਓ bulleh shah ਜੇ ਰੱਬ ਕੂਕ ਸੁਣੇ, ਤੇ ਮੈਂ ਚਾਕ ਦੀ ਚਾਕ ਹੋ ਜਾਵਾਂ, ਹਾਏ ਮੈਂ ਚਾਕ ਦੀ ਚਾਕ ਹੋ ਜਾਵਾਂ। ਤੇ ਮੁੱਕੀ ਮੈਂ ਤੇ ਮੁੱਕੇ ਸਾਰੇ ਸਿਆਪੇ, ਆਜਿਜ਼ ਬਣ ਗਿਆ ਬੰਦਾ ਤੂੰ। ਮੈਂ ਵਿੱਚੋਂ ਮੈਂ ਨੂੰ ਕੱਢਿਆ ਤੇ ਬਾਕੀ ਰਹਿ ਗਈ ਤੂੰ। ਤੇ ਇਸ਼ਕ ਪੀਤਾ ਤੇ ਇਸ਼ਕ ਹੀ ਖਾਧਾ, ਹੋ ਗਿਆ ਕਮਲਾ ਝੱਲਾ ਤੂੰ। ਓ ਬੱਲਿਆ ਸਾਰੀ ਦੁਨੀਆ ਛੱਡ ਗਈ ਤੇ ਬਾਕੀ ਰਹਿ ਗਿਆ ਕੱਲਾ ਤੂੰ, ਹਾਏ ਬਾਕੀ ਰਹਿ ਗਿਆ ਕੱਲਾ ਤੂੰ। ਤੇ bulleh shah ਅਸੀਂ ਜੋਗੀ ਹੋਏ, ਸਾਡੇ ਸੱਪਾਂ ਨਾਲ ਯਾਰਾਨੇ, ਸਾਡੇ ਅੰਗ ਅੰਗ ਜ਼ਹਿਰਾਂ ਚੜ੍ਹੀਆਂ, ਸਾਡੇ ਅੰਗ ਅੰਗ ਜ਼ਹਿਰਾਂ ਚੜ੍ਹੀਆਂ, ਸਾਡਾ ਦਰਦ ਨਾ ਕੋਈ ਜਾਣੇ, ਹਾਏ ਸਾਡਾ ਦਰਦ ਨਾ ਕੋਈ ਜਾਣੇ। ਤੇ ਸਦਾ ਕਿਸੇ ਨਾ ਇੱਥੇ ਰਹਿਣਾ, ਸਭ ਦਾ ਦੂਰ ਠਿਕਾਣਾ। ਤਨ ਇੱਕ ਪਿੰਜਰਾ ਰੂਹ ਇੱਕ ਪੰਛੀ, ਹਾਏ ਪੰਛੀ ਨੇ ਉੱਡ ਜਾਣਾ, ਹਾਏ ਪੰਛੀ ਨੇ ਉੱਡ ਜਾਣਾ। ਉਹਨੂੰ ਕੀ ਪਤਾ ਯਾਰੀ ਦਾ, ਜਿਹੜਾ ਗਰਜ਼ੀ ਮਾਲ ਦਾ ਹੋਵੇ। ਕੰਡ ਸੱਜਣ ਦੀ ਲੱਗਣ ਨਹੀਂ ਦਿੰਦਾ, ਜਿਹੜਾ ਸੱਜਣ ਹਲਾਲ ਦਾ ਹੋਵੇ। ਤੇ ਸੱਜਣਾ ਜੇ ਤੂੰ ਹਾਸੇ ਦਿੱਤੇ, ਦੁੱਖ ਵੀ ਚੰਗੇ ਖਾਸੇ ਦਿੱਤੇ। ਹਾਏ ਲੋਕਾਂ ਨੇ ਤਾਂ ਸਿਰਫ ਗੱਲ ਹੀ ਕੀਤੀ, ਤੂੰ ਤਾਂ ਖੋਲ ਖੁਲਾਸੇ ਦਿੱਤੇ, ਹਾਏ ਤੂੰ ਤਾਂ ਖੋਲ ਖੁਲਾਸੇ ਦਿੱਤੇ।
ਤੇ ਮਿੱਠੀਆਂ ਮਿੱਠੀਆਂ ਗੱਲਾਂ, ਲਫ਼ਜ਼ਾਂ ਨੇ ਘੋਲੇ ਜ਼ਹਿਰ ਸਾਰੇ। ਮੂੰਹ ਤੇ ਬੰਦੇ ਹਾਜ਼ੀ ਨਮਾਜ਼ੀ ਬਣਦੇ ਤੇ ਵਿੱਚੋਂ ਰੱਖਣ ਬੁਗਜ਼ ਸਾਰੇ। ਤੇ ਮਾੜੇ ਹਾਲ ਉਮਰ ਲੰਘਾਈ ਚੰਗੇ ਵੇਲੇ ਦੀ ਚਾਹ ਵਿੱਚ, ਸੱਜਣ ਬੇਪਰਵਾਹ ਨਿਕਲੇ, ਹਾਏ ਛੱਡ ਕੇ ਕੱਲਿਆਂ ਰਾਹ ਵਿੱਚ, ਹਾਏ ਛੱਡ ਕੇ ਕੱਲਿਆਂ ਰਾਹ ਵਿੱਚ। ਤੇ ਚਲੋ ਚਲੀ ਦੇ ਮੇਲੇ ਵਿੱਚ ਲੋਕੀ ਆਉਂਦੇ ਜਾਂਦੇ ਨੇ, ਮੋਇਆਂ ਨੂੰ ਖੁਸ਼ ਕਰਨ ਲਈ ਭਰ ਭਰ ਮਿੱਟੀਆਂ ਪਾਉਂਦੇ ਨੇ। ਜਿਉਂਦਿਆਂ ਸਾੜਨ ਤਨ ਦਾ ਲਹੂ, ਮਗਰੋਂ ਦੀਵੇ ਜਲਾਉਂਦੇ ਨੇ। ਬੰਦਾ ਮਰਿਆ ਭੁੱਖ ਦੇ ਨਾਲ ਤੇ ਅਜ਼ਲ ਲਈ ਦੇਗਾਂ ਪਕਾਉਂਦੇ ਨੇ, ਹਾਏ ਅਜ਼ਲ ਲਈ ਦੇਗਾਂ ਪਕਾਉਂਦੇ ਨੇ। ਤੇ bulleh shah ਅਸੀਂ ਰੱਸੇ ਵੱਟੇ, ਅਸੀਂ ਆਪੇ ਪੈ ਗਏ ਫਾਹ, ਤੇ ਮਰ ਕੇ ਵੀ ਸਾਡਾ ਸਾਹ ਨਾ ਮੁੱਕੇ, ਹਾਏ ਸਾਨੂੰ ਐਸੀ ਮੌਤ ਦਾ ਚਾਅ, ਸਾਨੂੰ ਐਸੀ ਮੌਤ ਦਾ ਚਾਅ। ਤੇ ਵਕਤ ਦੀ ਤਕੜੀ ਦੇ ਉੱਤੇ ਅਸਾਂ ਤੋਲੇ ਹਿਜਰ ਜੁਦਾਈਆਂ ਨੇ, ਜਦ ਕੀਤਾ ਹਿਸਾਬ ਅਸਾਂ ਸੱਜਣਾਂ ਨਾਲ, ਬਸ ਨਿਕਲੀਆਂ ਬੇਪਰਵਾਹੀਆਂ ਨੇ। ਤੇ ਰੁੱਖੇ ਵਰਕੇ ਕੋਰੇ ਹਯਾਤੀ ਦੇ ਉੱਤੇ ਗਮਾਂ ਭਰੀਆਂ ਸਿਆਹੀਆਂ ਨੇ, ਤੇ ਲੰਘੀ ਉਮਰ ਤੇ ਜਾਣਿਆ ਅਸਾਂ ਹੱਥ ਆਈਆਂ ਬਸ ਰੁਸਵਾਈਆਂ ਨੇ, ਹੱਥ ਆਈਆਂ ਬਸ ਰੁਸਵਾਈਆਂ ਨੇ। ਤੂੰ ਸਵੇਰ ਦੀ ਪਾਕ ਹਵਾ ਵਰਗਾ, ਸਾਡੇ ਪਿੰਡ ਨੂੰ ਜਾਂਦੇ ਰਾਹ ਵਰਗਾ, ਤੈਨੂੰ ਭੁੱਲੀਏ ਵੀ ਤੇ ਕਿਵੇਂ ਯਾਰਾ, ਤੂੰ ਆਉਂਦੇ ਜਾਂਦੇ ਸਾਹ ਵਰਗਾ, ਹਾਏ ਤੂੰ ਆਉਂਦੇ ਜਾਂਦੇ ਸਾਹ ਵਰਗਾ। bulleh shah ਅਸੀਂ ਜੋਗੀ ਹੋਏ, ਸਾਡੇ ਸੱਪਾਂ ਨਾਲ ਯਾਰਾਨੇ, ਸਾਡੇ ਅੰਗ ਅੰਗ ਜ਼ਹਿਰਾਂ ਚੜ੍ਹੀਆਂ, ਸਾਡਾ ਦਰਦ ਨਾ ਕੋਈ ਜਾਣੇ, ਸਾਡਾ ਦਰਦ ਨਾ ਕੋਈ ਜਾਣੇ। ਤੇ ਬਰਤਨ ਲੋਹੇ ਦੇ ਕਦੀ ਟੁੱਟਦੇ ਨਹੀਂ, ਮਾਲੀ ਆਪਣੇ ਬਾਗ ਨੂੰ ਕਦੀ ਪੁੱਟਦੇ ਨਹੀਂ। ਟੁੱਟ ਜਾਂਦੇ ਨੇ ਕਈ ਵਾਰੀ ਲਹੂ ਦੇ ਰਿਸ਼ਤੇ, ਪਰ ਰਿਸ਼ਤੇ ਯਾਰੀ ਦੇ ਕਦੀ ਟੁੱਟਦੇ ਨਹੀਂ, ਪਰ ਰਿਸ਼ਤੇ ਯਾਰੀ ਦੇ ਕਦੀ ਟੁੱਟਦੇ ਨਹੀਂ।
ਧੀਆਂ ਰੋਵਨ ਥੋੜ ਨੂੰ ਤੇ ਪੁੱਤਰ ਰੋਵਨ ਲੋੜ ਨੂੰ, ਜਿਹੜੀਆਂ ਸੋਚਾਂ ਮਾਪਿਆਂ ਨੂੰ ਉਹ ਹੋਣ ਨਾ ਕਿਸੇ ਹੋਰ ਨੂੰ। ਤੇ ਪੰਜ ਵੇਲੇ ਦੀ ਬਾਕੀ ਬਣ ਗਈ ਨਫਸ ਮੇਰੇ ਦੀਆਂ ਜੰਜੀਰਾਂ, ਇਸ਼ਕ ਹਕੀਕੀ ਦਾ ਚੋਲਾ ਪਾਇਆ ਤੇ ਲੱਥੀਆਂ ਫਰੇਬ ਦੀਆਂ ਲੀਰਾਂ, ਹਾਏ ਲੱਥੀਆਂ ਫਰੇਬ ਦੀਆਂ ਲੀਰਾਂ। ਤੇ ਈਦ ਸ਼ਬਰਾਤ ਤੇ ਲੱਖਾਂ ਰੌਣਕ ਹਰ ਸਾਲ ਫੇਰਾ ਪਾਵੇ, ਮਿੱਟੀ ਦੇ ਵਿੱਚ ਖੋ ਗਏ ਜਿਹੜੇ ਮੁੜ ਉਹਨਾਂ ਨੂੰ ਕੌਣ ਲਿਆਵੇ, ਹਾਏ ਮੁੜ ਉਹਨਾਂ ਨੂੰ ਕੌਣ ਲਿਆਵੇ। ਤੇ ਹੱਕ ਦੂਜੇ ਦਾ ਮਾਰ ਮਾਰ ਕੇ ਬਣ ਗਏ ਲੋਕ ਅਮੀਰ, bulleh shah ਇਹਨੂੰ ਕਹਿੰਦਾ ਚੋਰੀ ਤੇ ਲੋਕੀ ਕਹਿੰਦੇ ਤਕਦੀਰ। ਹਯਾਤੀ ਥੱਕ ਗਈ ਗੁੰਝਲ ਕੱਢਦੇ, ਜੀਵਨ ਦਾ ਹਾਲੇ ਵੱਲ ਨਹੀਂ ਆਇਆ। ਕੱਲ੍ਹ ਦੇ ਅੱਗੇ ਅੱਜ ਗਿਰਵੀ ਰੱਖਿਆ, ਕਦੀ ਵੀ ਉਸ ਤਰ੍ਹਾਂ ਅੱਜ ਨਹੀਂ ਆਇਆ, ਹਾਏ ਕਦੀ ਵੀ ਉਸ ਤਰ੍ਹਾਂ ਅੱਜ ਨਹੀਂ ਆਇਆ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਦਿਲ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੇ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।